1.25 ਲੱਖ ਮੰਨ ਕੇ ਚੱਲੀ। ਤੂੰ 1.25 ਲੱਖ ਹੈ, ਕੱਲਾ ਨਹੀਂ ਹੁੰਦਾ।
ਜਾਂ ਤੂੰ ਮੇਰੇ ਵੱਲ ਹੈ।
ਹਾਂ, ਕੱਲਾ ਹੁੰਦਾ ਹੀ ਨਹੀਂ ਹੈ, 1.25 ਲੱਖ ਹੁੰਦਾ। ਕੱਲਾ ਤਾਂ ਮੂਰਖ ਹੁੰਦਾ, ਕੱਲੇ ਹੁੰਦੇ ਨੇ ਵਿਦਵਾਨ, ਕੱਲੇ ਹੁੰਦੇ ਨੇ ਸਿਆਸਤਦਾਨ, ਇਹ ਕੱਲੇ ਹੀ ਹੁੰਦੇ ਨੇ, ਨਾਲ ਵਾਲਿਆਂ ਦਾ ਕੋਈ ਭਰੋਸਾ ਨਹੀਂ ਕਿਹੜੇ ਵੇਲੇ ਛੱਡ ਜਾਣਾ ਇਹਨਾਂ ਨੂੰ।
ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ।
ਗੁਰ ਕਿਰਪਾ ਤੇ ਜਾਣਿਆ, ਗਿਆਨ ਦੀ ਕਿਰਪਾ ਨਾਲ ਜਾਣਿਆ, ਜਿਹਨੇ ਵੀ ਜਾਣਿਆ, ਜਾਣਿਆ ਜ਼ਿਆਦਾ ਹੈ, ਜਦ ਮੂੰਦ ਲਈਏ ਦਰਵਾਜ਼ੇ, ਉੱਥੇ ਤਾਂ ਦੂਆ ਕੀ ਕਰੂ? ਉੱਥੇ ਅੰਦਰ ਤਾਂ ਕੋਈ ਹੈ ਹੀ ਨਹੀਂ। Guru ਉੱਥੇ ਆ ਕੇ ਕੀ ਕਰੂ? ਉੱਥੇ ਗਿਆਨ ਹੈ, Guru ਹੈ, ਉੱਥੇ ਗਿਆਨ ਦੀ ਕਿਰਪਾ ਹੀ ਹੈ, ਗਿਆਨ ਦਾ ਹੀ ਚਾਨਣ ਹੈ। ਜਾਂ ਦਰਵਾਜ਼ੇ ਮੂੰਦ ਲਏ, ਬਾਹਰਲੀ ਤਾਂ ਰੋਸ਼ਨੀ ਆਉਂਦੀ ਨਹੀਂ ਅੰਦਰ, ਅੰਦਰਲੀ ਰੋਸ਼ਨੀ ਕੰਮ ਕਰੂ ਹੁਣ। ਉੱਥੇ ਗਿਆਨ ਦਾ ਹੀ ਦੀਵਾ ਜਾਲਣਾ ਪੈਣਾ। ਦੀਵਾ ਮੇਰਾ ਏਕ ਨਾਮ, ਮੁਖ ਦੁੱਖ ਵਿੱਚ ਪਾਇਆ ਤੇਲ, ਉਹਨੇ ਚਾਨਣ ਉਹਨੂੰ ਸੋਕੀ ਹੈ। ਜਿਉਂ ਜਿਉਂ ਚਾਨਣ ਹੁੰਦਾ ਤੇ ਦੁੱਖਾਂ ਦਾ ਤੇਲ ਵੀ ਸੁੱਕਦਾ, ਖੁਸ਼ਕ ਹੁੰਦਾ। ਵੀ ਤੇਲ ਜਲੂ ਤਾਂ ਹੀ ਦੀਵਾ ਜਲੂ, ਜੇ ਦੀਵਾ ਬਲੂਗਾ ਤਾਂ ਤੇਲ ਵੀ ਜਲੂਗਾ। ਦੇਖੋ, ਦੀਵਾ ਬਲਦਾ ਹੁੰਦਾ, ਤੇਲ ਜਲਦਾ ਹੁੰਦਾ। ਅਸੀਂ ਕਹਿੰਦੇ ਦੀਵਾ ਜਲਦਾ, ਬਿਲਕੁਲ ਨਹੀਂ ਜਲਦਾ, ਦੀਵਾ ਬਲਦਾ ਹੁੰਦਾ। ਦੀਵਾ ਬਲਦਾ,
ਚੱਲ ਜਾਓ।
ਤੇਲ ਜਲਦਾ। ਤੇਲ ਜੋ ਚੀਜ਼ ਖਤਮ ਹੋ ਰਹੀ ਹੈ, ਖਤਮ ਕੀ ਹੋ ਰਿਹਾ? ਤੇ ਦੁੱਖ, ਤੇਲ ਜਲਦਾ ਉਹ ਜੋ ਖਤਮ ਹੋ ਰਿਹਾ। ਦੀਵਾ ਥੋੜੀ ਖਤਮ ਹੈ, ਦੀਵਾ ਚਾਨਣ ਦੇ ਰਿਹਾ। ਗੁਰ ਗਿਆਨ ਘਟ ਬਲਿਆ, ਜਲਿਆ ਨਹੀਂ ਹੈ।
ਬਲੇ
ਗਿਆਨ ਰੋਸ਼ਨੀ ਦਿੰਦਾ, ਘਟ ਨਹੀਂ ਰਿਹਾ ਹੁੰਦਾ। ਗਿਆਨ ਰੋਸ਼ਨੀ ਦਿੰਦਾ, ਘਟਦਾ ਨਹੀਂ। ਜਿਵੇਂ ਲਾਲ ਰੋਸ਼ਨੀ ਦਿੰਦਾ, ਘਟਦਾ ਨਹੀਂ। ਹੀਰਾ ਰੋਸ਼ਨੀ ਦਿੰਦਾ, ਘਟਦਾ ਨਹੀਂ। ਪਰ ਸੂਰਜ ਰੋਸ਼ਨੀ ਦਿੰਦਾ, ਘਟਦਾ। ਸੂਰਜ ਰੋਸ਼ਨੀ ਦਿੰਦਾ, ਘਟਦਾ ਘਟਦਾ। ਉੱਥੇ ਜਿਹਦੇ ਅੰਦਰ ਗਿਆਨ ਹੈ ਨਾ, ਜਿਹੜਾ ਹਾਸਲ ਕੀਤਾ ਸੀ ਪਹਿਲਾਂ, ਜਿਹਦੇ ਨਾਲ ਸੰਤੋਖ ਹੋਇਆ ਸੀ, ਉਹਦਾ ਹੀ ਚਾਨਣਾ ਹੁਣ। ਉਹ ਜਿਹੜੀ Gurbani ਦੀ ਸੋਝੀ ਸੀ, ਉਹੀ ਚਾਨਣਾ ਕੋਲ, ਹੋਰ ਚਾਨਣ ਅੰਦਰ ਕੋਈ ਦੀਵਾ ਨਹੀਂ ਹੈ। ਉਹ ਸੋਝੀ ਉਹ ਕੰਮ ਕਰੂਗੀ, ਉਸੇ ਰੋਸ਼ਨੀ 'ਚ ਖੋਜਣਾ ਹੁਣ। ਜੋ Gurbani ਦੀ ਸੋਝੀ ਕੋਲ ਹੈ, ਉਸੇ ਦੀ ਰੋਸ਼ਨੀ 'ਚ ਖੋਜਣਾ, ਹੋਰ ਕੀ ਹੈ? ਹੋਰ ਰੋਸ਼ਨੀ ਉੱਥੇ ਕਾਹਦੀ ਹੈ? ਗੁਰ ਕਿਰਪਾ ਤੇ, ਗੁਰ ਕਿਰਪਾ ਗਿਆਨ ਕੀ ਕਿਰਪਾ ਨਾਲ ਜਾਣਿਆ, ਹੋਰ ਕਿਹੜੀ ਕਿਰਪਾ ਨਾਲ ਜਾਣਿਆ?
ਜਾਣਿਆ।
ਉਹੀ ਮੋਮਬੱਤੀ ਹੈ ਕੋਲ।
ਹਾਂਜੀ, ਜਿੱਥੇ ਤੂੰ ਆਪ ਬੁਝਾਇਆ ਫੇਰ ਵੀ ਨਹੀਂ ਜਾਣਿਆ।
ਜਿੱਥੇ ਤੁਧ ਆਪ ਬੁਝਾਇਆ,
ਘਰ ਸੁੰਨਾ ਮੰਦਰ ਹੈ, ਕੋਈ ਬੋਲਦਾ ਨਹੀਂ, ਫੇਰ ਵੀ ਤੈਨੂੰ ਆਪ ਬੋਲਣਾ ਪਿਆ ਤਾਂ ਬੁਝਿਆ। ਜਿੰਨਾ ਚਿਰ ਤੂੰ ਚੁੱਪ ਰਿਹਾ ਨਾ ਤਾਂ ਵੀ ਨਹੀਂ ਬੁੱਝਿਆ ਗਿਆ ਅੰਦਰੋਂ, ਪਤਾ ਲੱਗਿਆ ਲੱਭਿਆ ਨਹੀਂ ਅੰਦਰੋਂ ਜਨਾ ਚੁੱਪ ਰਿਹਾ।
ਕਾਰਨ ਕਵਣੋ ਬੋਲ।
ਹਾਂ, ਜਦ ਬੋਲਿਆ ਤਾਂ ਪਤਾ ਲੱਗਿਆ ਵੀ ਆ ਇੱਥੋਂ ਆਈ ਆਵਾਜ਼, ਇੱਥੋਂ ਆਈ ਆਵਾਜ਼। ਤਾਂ ਸੱਤਵੇਂ ਪਤਾਲ ਚੋਂ ਬੋਲਦਾ, ਸਪਤ ਪਤਾਲ ਕੀ ਬਾਣੀ। ਆਵਾਜ਼ ਤੋਂ ਪਤਾ ਲੱਗਿਆ ਉਹਦੀ ਹੋਂਦ ਦਾ, ਤੇਰੀ ਹੋਂਦ ਦਾ ਕਿੱਥੋਂ ਪਤਾ ਲੱਗਣਾ? ਆਵਾਜ਼ ਤੋਂ ਪਤਾ ਲੱਗਣਾ। ਜੋਤ ਤੋਂ ਨਹੀਂ ਪਤਾ, ਜੋਤ ਤਾਂ ਆਪੇ ਹੈ, ਉਹ ਜੋਤ ਨੂੰ ਪਤਾ ਲੱਗਣਾ ਆਵਾਜ਼ ਦਾ। ਜੋਤ ਆਪੇ ਹੀ ਹੈ, ਕਿਤੇ ਜੋਤ ਦਾ ਦਰਸ਼ਨ ਨਹੀਂ ਹੈ। ਜੇ ਜੋਤ ਦਾ ਦਰਸ਼ਨ ਹੈ, ਉਹਦੀ ਸਮਝ ਹੈ ਜੋਤ ਦੀ, ਉਹਦੀ ਸਮਝ ਹੈ, ਜੋਤ ਦੀ ਸਮਝ ਹੈ, ਉਹ ਤਾਂ ਆਪਣੇ ਆਪ ਦੀ ਉਹ ਸਮਝ ਹੈ। ਉਹ ਦਰਸ਼ਨ ਕੀ ਹੈ? ਸ਼ਬਦ ਦਾ, ਸ਼ਬਦ ਦਾ ਸਪਰਸ਼ ਹੈ ਦਰਸ਼ਨ, ਸਪਰਸ਼ ਹੈ ਦਰਸ਼ਨ, ਪਰਸੀਏ Guru ਕੇ, ਸਪਰਸ਼ ਦਾ ਦਰਸ਼ਨ ਹੈ। ਸਪਰਸ਼ ਦਾ ਦਰਸ਼ਨ ਕੀ ਹੁੰਦਾ? ਸਪਰਸ਼ ਦਾ ਦਰਸ਼ਨ ਇਹੋ ਜਿਹਾ ਜਿਵੇਂ ਕੋਈ ਦਮਾਮਾ ਮੜਿਆ ਹੋਇਆ, ਢੋਲ ਮੜਿਆ ਹੋਇਆ, ਉੱਤੇ ਕੋਈ ਚੀਜ਼ ਟੱਚ ਕਰਦੀ ਹੈ ਤਾਂ ਆਵਾਜ਼ ਪੈਦਾ ਹੁੰਦੀ ਹੈ ਨਾ। ਬਸ ਇਹ ਆਪ ਇਹ ਦਮਾਮਾ ਜਾਂ ਸਪਰਸ਼ ਹੁੰਦਾ, ਇਹ ਚੋਂ ਆਵਾਜ਼ ਪੈਦਾ ਹੁੰਦੀ ਹੈ। ਆਵਾਜ਼ ਬਾਹਰੋਂ ਨਹੀਂ ਆਉਂਦੀ, ਆਵਾਜ਼ ਇਹ ਚੋਂ ਪੈਦਾ ਹੁੰਦੀ ਹੈ। ਆਵਾਜ਼ ਨਹੀਂ ਕਿਤੇ ਬਾਹਰੋਂ ਆਉਂਦੀ, ਆਵਾਜ਼ ਆਪੇ ਕਰਦਾ। ਅਣਮੜਿਆ ਮੰਦਰ
ਬਾਜੈ।
ਬਾਜੈ।
ਵਾਜਾ, ਇਹ ਅਣਮੜਿਆ ਮੰਦਰ ਆਪੇ ਹੈ। ਮੰਦਰ ਕਹਿੰਦੇ ਢੋਲ ਨੂੰ। ਗਗਨ ਦਮਾਮਾ ਬਾਜਿਆ, ਗਗਨ ਵਿੱਚ ਨਹੀਂ ਬਾਜਿਆ, ਤੇਰਾ ਹੀ ਗਗਨ ਦਮਾਮਾ ਹੈ, ਅਣਮੜਿਆ ਮੰਦਰ ਹੈ। ਉਹ ਗਗਨ ਕਿਹੜਾ ਹੈ? ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਇਹ ਗਗਨ ਤੇਰਾ ਪ੍ਰਗਾਸ ਹੈ ਇੰਨਾ, ਤੇਰਾ ਆਕਾਰ ਹੈ ਇੰਨਾ ਜਿੰਨਾ ਧਰ ਉੱਪਰ ਆਕਾਸ਼ ਹੈ। ਇਹੀ ਦਮਾਮਾ, ਔਰ ਦਮਾਮਾ ਕਿੱਥੋਂ ਹੋਣਾ ਸੀ? ਦਮਾਮਾ ਹੋਰ ਕਿਹੜਾ ਬਾਜਿਆ? ਜੇ ਗਗਨ ਵਿੱਚ ਦਮਾਮਾ ਬਾਜਿਆ ਅਰਥ ਕਰਾਂਗੇ ਫਿਰ ਤਾਂ ਬਾਹਰ ਵੱਜੇ, ਅੰਦਰ ਤਾਂ ਵੱਜੇ ਹੀ ਨਹੀਂ। ਤਿੰਨੇ ਭਵਨ ਸਰੀਰ ਦੇ ਅੰਦਰ ਨੇ। ਹੁਣ ਦੇਖਣ ਨੂੰ ਆਦਮੀ ਉਹੀ ਲੱਗਦਾ, ਚਾਹੇ ਉਹ ਸਰੀਰ ਦੇ ਵਿੱਚ ਨਹੀਂ ਰਿਹਾ, ਸਰੀਰ ਤੇ ਬਾਹਰ ਚਲਾ ਗਿਆ। ਉਹਦਾ ਭਾਗ ਕਿੰਨਾ ਹੋ ਗਿਆ? ਬੜਭਾਗੀ ਹੋ ਗਿਆ। ਬੜਭਾਗੀ ਪਹਿਲਾਂ ਤਾਂ ਸਰੀਰ ਤੱਕ ਸੀਮਤ ਸੀ ਨਾ, ਹੁਣ ਬੜਭਾਗੀ ਹੈ। ਭਾਗ ਕਿੰਨਾ ਇਹਦਾ? ਇਹਦਾ ਗਗਨ ਇਹਦੇ ਕੋਲ ਕਿੰਨਾ ਜਿੰਨਾ ਧਰ ਉੱਪਰ ਆਕਾਸ਼ ਹੈ, ਐਡਾ ਗਗਨ ਹੈ ਇਹਦਾ। ਤੇ ਤਿੰਨੇ ਲੋਕ ਫਿਰ ਕਿੱਥੇ ਗਏ? ਵਿੱਚੇ ਆ ਗਏ ਨੇ।
ਜਿਵੇਂ ਪਰਮੇਸ਼ਰ ਦੇ ਵਿੱਚ ਤਿੰਨੇ ਲੋਕ ਨੇ ਨਾ, ਉਵੇਂ ਇਹਦੇ ਵਿੱਚ ਨੇ ਤਿੰਨੇ ਲੋਕ, ਤਾਂ ਉਹਦੇ ਬਰਾਬਰ ਹੋਇਆ। ਫਿਰ ਹਰ ਪੇਜ ਇੱਕ ਗ੍ਰੰਥ ਦਾ, ਇੱਕ ਪੁਸਤਕ ਦਾ, ਪੁਸਤਕ ਦੇ ਆਕਾਰ ਦੇ ਬਰਾਬਰ ਹੁੰਦਾ ਹਰ ਪੰਨਾ। ਉੱਡਾ ਹੀ ਹੋਊ ਨਾ, ਜਿੱਡੇ ਆਕਾਰ ਦੀ ਪੁਸਤਕ ਹੋਊ, ਹਰ ਪੰਨਾ ਉਸੇ ਆਕਾਰ ਦਾ ਹੋਊਗਾ। ਬਸ ਇੱਕੋ ਪੁਸਤਕ ਦੇ ਪੰਨੇ ਨੇ, ਇੱਕੋ ਪੋਥੀ ਦਾ ਪੰਨਾ ਬਣ ਗਿਆ। ਪੰਨਾ ਤਾਂ ਜੇ ਬਰਾਬਰ ਹੋਵੇ, ਵੇਚ ਆਵੇ ਉਹਦੇ ਇੱਕੋ ਜਿਹੇ ਸਾਰੇ ਪੰਨੇ ਇੱਕੋ ਜਿਹੇ ਹੁੰਦੇ ਨੇ ਨਾ। ਨੌ ਕੀ ਹੁੰਦਾ ਗ੍ਰੰਥ, ਕਿਤਾਬ, ਪੁਸਤਕ, ਪੋਥੀ, ਨਾ ਕੁਝ ਵੀ ਹੋਵੇ ਚਾਹੇ, ਪੰਨੇ ਤਾਂ ਬਰਾਬਰ ਹੁੰਦੇ ਨੇ। ਸੱਚਖੰਡ ਦੀ ਜਿਹੜਾ ਗ੍ਰੰਥ ਆ ਉਹਦੇ ਪੰਨੇ ਸਾਰੇ ਇੱਕੋ ਜਿਹੇ ਹੀ ਨੇ। ਕਿੰਨਾ ਆਕਾਰ ਹੈ, ਜੈਸੇ ਧਰ ਉੱਪਰ ਆਕਾਸ਼। ਤਾਂ ਇਹ ਦਮਾਮਾ ਫਿਰ ਅੰਦਰ ਇਹਦੇ ਆਕਾਸ਼ ਜਿਹੜਾ ਵੱਜਿਆ, ਇਹਦਾ ਹੀ ਆਕਾਸ਼ ਵੱਜਿਆ ਉਹ, ਇਸੇ ਨੂੰ ਕਹਿੰਦੇ ਨੇ ਆਕਾਸ਼ ਬਾਣੀ। ਇਹਦੇ ਅੰਦਰੋਂ ਪੈਦਾ ਹੁੰਦੀ ਹੈ, ਲੋਕਾਂ ਨੂੰ ਬਾਹਰੋਂ ਸੁਣਦੀ ਹੈ, ਕਿ ਉਹਨਾਂ ਦਾ ਆਕਾਰ ਨਹੀਂ ਨਾ ਐਡਾ, ਉਹਨਾਂ ਦਾ ਗਿਆਨ ਨਹੀਂ ਨਾ ਐਡਾ। ਕਬੀਰ ਕਹਿੰਦਾ ਪਹਿਲਾਂ ਕੀ ਹੈ, ਪਹਿਲਾਂ ਇਹਦਾ ਮਨ ਤਿੰਨਾਂ ਭਵਨਾਂ 'ਚ ਸਮਾਇਆ ਹੋਇਆ, ਸਾਡਾ ਤਨ ਤਿੰਨਾਂ ਭਵਨਾਂ 'ਚ ਸਮਾਇਆ ਹੋਇਆ। ਤਿੰਨਾਂ ਭਵਨਾਂ ਦੀ ਸਾਨੂੰ ਸੋਝੀ ਨਹੀਂ, ਅਸੀਂ ਤਿੰਨਾਂ ਭਵਨਾਂ 'ਚ ਘੁੰਮਦੇ ਹਾਂ। ਕਦੇ ਤ੍ਰੇਤੇ 'ਚ ਦੁਆਪਰ ਕਲਯੁਗ, ਤ੍ਰੇਤਾ ਦੁਆਪਰ ਕਲਯੁਗ, ਇੱਦਾਂ ਹੀ ਘੁੰਮਦੇ ਹਾਂ। ਤਨ ਤੇਰੇ ਭਵਨ ਮੈਂ ਰਹਿਆ ਸਮਾਈ, ਇਹਦਾ ਆਪਣਾ ਸਰੀਰ ਤਿੰਨਾਂ ਭਵਨਾਂ 'ਚ ਰਹਿੰਦਾ ਸਮਾਇਆ ਹੋਇਆ, ਚੱਕਰ ਕੱਟਦਾ ਰਹਿੰਦਾ। ਜਬ ਤ੍ਰਿਭਵਨ ਤਨ ਮਾਹੇ ਸਮਾਵਾ, ਜਦ ਤਿੰਨੇ ਭਵਨ ਤੇਰੇ 'ਚ ਸਮਾ ਜਾਣ, ਫਿਰ ਤਾਂ ਚੱਕਰ ਕਿੱਥੇ ਕੱਟਣਾ, ਫਿਰ ਆਉਣਾ ਜਾਣਾ ਕਿੱਥੇ ਕਰਨਾ। ਉਹ ਤਿੰਨੇ ਜਿੱਥੇ ਤੇਰਾ ਆਉਣਾ ਜਾਣਾ ਤਾਂ ਉਹ ਤੇਰੇ ਵਿੱਚ ਹੈ। ਹੁਣ ਇਹ ਪੋਸੀਬਲ ਹੋ ਸਕਦਾ, ਗੱਲ ਪੋਸੀਬਲ ਹੈ, ਗੱਲ ਮੰਨਣ ਵਾਲੀ ਹੈ ਵਿਦਵਾਨਾਂ ਦੇ, ਵਿਦਵਾਨਾਂ ਦਾ ਗੱਲ ਚਾਲੂ ਹੈ ਗੱਲ। ਉਸੇ ਗੱਲ ਨੂੰ ਕਿਹਾ ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ, ਇਸੇ ਗੱਲ ਨੂੰ ਪਲਟ ਕੇ ਕਿਹਾ ਹੋਇਆ।
ਆਕਾਸ਼।